ਮੇਲੇ ਵਿੱਚ ਗੁੰਮ ਹੋਈ ਕੁਲਦੀਪ ਕੌਰ ਪਿੰਡ ਡਲਦੀ ਅਜੇ ਤੱਕ ਪਰਿਵਾਰ ਕਰ ਰਿਹਾ ਹੈ ਭਾਲ ਤਰਨਤਾਰ ਦੇ ਪਿੰਡ ਡਲਦੀ ਕੁਲਦੀਪ ਕੌਰ ਪਤਨੀ ਸੁਖਤੇਰ ਸਿੰਘ ਜੋ ਕਿ ਤਨਤਨ ਬਾਬਾ ਦੀਪ ਸਿੰਘ ਜੀ ਦੀ ਸ਼ੀਰਿਤ ਪਊਵੰਡ ਸਾਹਿਬ ਵਿਕੇ ਐਤਵਾਰ ਨੂੰ ਮੇਲਾ ਦੇਖਣ ਗਈ ਪਰ ਉਸ ਤੋਂ ਬਾਅਦ ਘਰ ਵਾਪਸ ਨਹੀਂ ਪਰਤੀ ਅਤੇ ਪਰਵਾਜ਼ ਵਿੱਚ ਇਸ ਟਾਈਮ ਬਹੁਤ ਹੀ ਭਾਵੁਕ ਮਾਹੌਲ ਬਣਿਆ ਆਇਆ ਹੈ ਤੁਹਾਨੂੰ ਦੱਸ ਦਈਏ ਕਿ ਪਰਿਵਾਰ ਨੇ ਦੱਸਿਆ ਕਿ ਕੁਲਦੀਪ ਕੌਰ ਦੀ ਦਿਮਾਗੀ ਹਾਲਤ ਜਿਆਦਾ ਠੀਕ ਨਾ ਹੋਣ ਕਾਰਨ ਉਹ ਮੇਲੇ ਵਿੱਚ ਭੀੜ ਵਿੱਚ ਗੁੰਮ ਹੋ ਗਈ ਜਿਸ ਦੀ ਪੁਲਿਸ ਨੂੰ ਵੀ ਸੂਚਨਾ ਦਿੱਜ ਕਰਵਾਈ ਗਈ ਹੈ ਪਰ ਅਜੇ ਤੱਕ ਕੁਲਦੀਪ ਕੌਰ ਦਾ ਕੋਈ ਵੀ ਪਤਾ ਨਹੀਂ ਲੱਗਾ ਅਤੇ ਪਰਿਵਾਰ ਵਿੱਚ ਬਹੁਤ ਹੀ ਗਮਗੀਨ ਮਾਹੌਲ ਬਣ ਆਇਆ ਹੈ ਅਤੇ ਜਦੋਂ ਤੱਕ ਕੁਲਦੀਪ ਕੌਰ ਘਰ ਵਾਪਸ ਨਹੀਂ ਆ ਜਾਂਦੀ ਪਰਿਵਾਰ ਵਿੱਚ ਸੁੱਖ ਸ਼ਾਂਤੀ ਸੰਭਵ ਨਹੀਂ ਹੈ ਇਸ ਮੌਕੇ ਜਰਨਾ ਸਰਦੇਵ ਸਿੰਘ ਜਿਹੜਾ ਪਿੰਡ ਡਾਲਾ ਦੇ ਕੀ ਆਨ ਦਲਵਾ ਤੋਂ ਇਸ ਨਾਲ ਗੱਲਬਾਤ ਇਤਰਾਇਆ ਵੀ ਇਹ ਮੇਰੀ ਭੈਣ ਹੈ ਕੁਲਦੀਪ कौर ਤੇ ਇਹ ਨਾ ਆਪਣਾ ਪਊ ਇਨਸਾਬ ਮੱਥਾ ਟੇਕਣ ਗਏ ਸੀ ਇਹ ਦਵਾਰ ਤੇ ਪਰਿਵਾਰ ਦੇ ਜੀ ਗਏ ਸੀ ਗੁਡੀਆ ਦੇ ਨਾਲ ਮੜਕੇ ਤਾਈ ਤੇ ਤਾਈ ਦੀ ਮੜਕੇ ਲੜਕੀ ਨਾਲ ਆ ਇਹ ਤੋਂ ਵੱਡੇ ਪਰਿਵਾਰ ਮਲਬ ਵੱਡੇ ਭਰਾ ਦੀ ਘਰ ਵਾਲੀ ਨਾਲ ਨੇ ਸਾਰੇ ਪਰਿਵਾਰ ਪੂਰੀ ਟਰਾਲੀ ਸਵੇਤ ਭਰ ਕੇ ਗਏ ਸੀ ਨਾ ਮਥਾਟੇ ਕੇ ਤੇ ਸਾਰੇ ਲੰਗਰ ਪਾਣੀ ਸ਼ਾਕੇ ਜਦੋਂ 3 ਵਜੇ ਆਪਣਾ ਗੇਟ ਦੇ ਉੱਤੇ ਮਲ ਕੇ ਦਰਸ਼ਕ ਜੋੜੀ ਬਾਹਰ ਨਿਕਲ ਲੱਗਿਆ ਉੱਥੇ ਢੀੜ ਨਾਲ ਜ਼ੋਰ ਨਾਲ ਹੋਣ ਕਾਰਨ ਕਰਕੇ ਉਹ ਲੜਕੀ ਤੋਂ ਹੱਥ ਛੁੱਟ ਗਿਆ ਤੇ ਇਹ ਮੁੜ ਕੇ ਪਰਿਵਾਰ ਨੂੰ ਪਰਿਵਾਰ ਲੱਭਣ ਦੀ ਕੋਸ਼ਿਸ਼ ਕਰਦਾ ਰਿਹਾ ਪਰ ਨਹੀਂ ਉਹ ਵੀ ਨਹੀਂ ਮਿਲੇ ਫਿਰ ਸਾਨੂੰ ਫੋਨ ਇਹਨਾਂ ਪਿੰਡ ਲਾਇਆ ਅਸੀਂ ਦੱਬਣ ਤੇ ਮਲ ਕੇ ਬੰਦੇ ਤੇ ਦੋਵੇਂ ਲੱਕ ਮੁੰਡੇ ਖੜੇ ਆ ਉੱਥੇ ਵੀ ਜਿਹੜੇ ਹੈਗੇ ਸਾਰੇ ਲਾਏ ਆ ਪਰ ਇਹ ਸਾਨੂੰ ਨਹੀਂ ਮਿਲੇ ਇਰ ਕੋਦਮ ਤੋਂ ਯਾਦਵਾਰ ਤੋਂ ਹੀ ਅਸੀਂ ਭਾਲ ਸ਼ੁਰੂ ਕਰਤੀ ਆ ਕੱਲ ਵੀ ਸਾਰਾ ਦਿਨ ਅਸੀਂ ਨਾ ਆਪਣਾ ਮੋਟਰਸਾਈਕਲ ਸੱਤ ਅੱਠ ਮੋਟਰਸਾਈਕਲ ਤੇ ਗੱਡੀਆਂ ਜੋ ਪਿੰਡ ਆਪਣੇ ਹਲਕਾ ਵਟੋਏ ਦਾ ਜਿੰਨਾ ਵੀ ਏਰੀਆ ਹੈ ਉਹ ਸਾਰਾ ਸ਼ਾਨਬੀਨ ਕੀਤਾ ਹੋਇਆ ਹੈ ਮਤਲਬ ਕਿ ਜਿਹੜੇ ਆਪਣੇ ਗੁਰਦਾਰਾ ਸਾਹਿਬ ਆ ਜਿੱਥੇ ਜਿੱਥੇ ਮਲ ਕੇ ਲੋਸਮੈਂਟਾਂ ਵੀ ਕਰਾਈਆਂ ਹੋਈਆਂ ਵੀ ਕਿਤੇ ਪਰਿਵਾਰ ਇਹ ਬੈਠਾ ਹੋਵੇ ਤੇ ਸਾਨੂੰ ਇਹਨਾਂ ਨੰਬਰਾਂ ਦੇ ਉੱਤੇ ਸੰਪਰਕ ਕਰੇ ਬਲਤ ਕੀ ਆ ਜਿਸ ਤਰ੍ਹਾਂ ਦਿਮਾਗੀ ਦਿਮਾਗੀ ਹਾਲਤ ਨਹੀਂ ਗੀ ਠੀਕ ਨਹੀਂ ਆ ਆਪਣਾ ਦਵਾਈ ਚੱਲਦੀ ਪਈ ਆ ਸਾਲ ਤੋਂ ਇਹ ਮਲਕੇ ਇਦਾਂ ਹੋਏ ਨੇ ਤੇ ਦਿਮਾਗੀ ਹਾਲਤ ਨਾ ਹੋਣ ਦਾ ਕਾਰਨ ਕਰਕੇ ਮਲਕੇ ਵੀ ਜਿਗਰ ਦੇ ਮਲਕੇ ਜਿਗਰ ਦੀ ਇਹਨੂੰ ਪ੍ਰੋਬਲਮ ਗਿਆ ਤੇ ਪੇਟ ਦੀ ਪ੍ਰੋਬਲਮ ਦਾ ਕਾਰਨ ਕਰਕੇ ਇਹ ਜਦੋਂ ਦਿਮਾਗ ਨੂੰ ਉਹ ਵਾਲਾ ਪੈ ਜਾਂਦਾ ਤੇ ਉਦੋਂ ਮਲਕੇ ਦੀ ਦਿਮਾਗ ਦੀ ਹਾਲਤ ਜਿਹੜੀ ਆ ਉਹ ਬਿਲਕੁਲ ਜ਼ੀਰੋ ਹੋ ਜਾਂਦੀ ਆ ਨਹੀਂ ਇਹ ਕੰਮ ਕਰਦਾ ਇਹਦਾ ਉਤਰਾਏ ਦਾ ਦਿਮਾਗ ਸਹੀ ਚੱਲਦਾ ਜਦੋਂ ਮਾਲਕ ਦਿਹਾੜੀ ਦੇ ਵਿੱਚ ਪਤਾ ਨਹੀਂ ਦੋ ਦੋ ਤਿੰਨ ਤਿੰਨ ਮੇਰਾ ਇਹਨੂੰ ਇਹਦੇ ਚੱਕਰ ਪਏ ਜਾਂਦਾ ਵਾ ਮਲਕੇ ਉਹਦਾ ਠੀਕ ਠਾਕ ਸੀ ਕਰਦਾ ਕੰਮ ਇਸ ਦੀ ਦਰਖਾਸਤ ਜਿਹੜੀ ਆ ਉਹ ਖਾਲੜਾ ਥਾਣਾ ਸਾਨੂੰ ਪੈਂਦਾ ਉੱਥੇ ਵੀ ਦਿੱਤੀ ਹੋਈ ਆ ਇਹਦੇ ਭਿੱਖੀ ਬਿੰਦ ਵੀ ਐਫਆਰ ਜਿਹੜੀ ਉਹਦੀ ਦਰਜ ਕੀਤੀ ਹੋਈ ਆ ਪ੍ਰਸ਼ਾਸਨ ਨੇ ਇਹੋ ਕਿਹਾ ਕਿ ਅਸੀਂ ਸਾਰੇ ਜੋ ਵੀ ਮਲਕੇ ਥਾਣੇ ਜੋ ਚੌਕੀਆਂ ਇਹਨਾਂ ਨੂੰ ਸਾਰਿਆਂ ਨੂੰ ਵੈਰ ਨਾਲ ਕਰ ਦਿੱਤੀ ਹੋਈ ਆ ਤੇ ਅਸੀਂ ਆਪਣੀ ਕਾਰਵਾਈ ਬਣਦੀ ਕਰਾਂਗੇ ਤੇ ਤੁਸੀਂ ਵੀ ਆਪਣਾ ਜੜੀਆਂ ਨੂੰ ਲੱਭਣ ਦੀ ਕੋਸ਼ਿਸ਼ ਕਰੋ ਜੇਕਰ ਤੁਹਾਨੂੰ ਲੱਭਦੀ ਆ ਜਾਂ ਕੋਈ ਧੱਕੇ ਨਾਲ ਕਿਸੇ ਨੇ ਘਰ ਵਿੱਚ ਬਿਠਾ ਕੇ ਇਹਨੂੰ ਰਮਸ਼ਾ ਹੋਇਆ ਹੈ ਤੇ ਸਾਨੂੰ ਕਦੇ ਖਬਰ ਲੱਗਦੀ ਸਾਨੂੰ ਦੋ ਤਰਨਤਾ ਪਾਓ ਅਦੀ ਕਾਰਵਾਈ ਦੇ ਵਿੱਚ ਉਹ ਬੰਦੇ ਚੱਕ ਕੇ ਲਿਆਵਾਂਗੇ ਹਾਂਜੀ ਕੋਈ ਮੋਬਾਈਲ ਨੰਬਰ ਚੱਲਦਾ ਜੇ ਕਿਸੇ ਨੇ ਸੰਪਰਕ ਕਰਨਾ ਹੋਵੇ ਪਤਾ ਮੋਬਾਈਲ ਨੰਬਰ ਚੱਲਦਾ ਹੈ 88729 56762 ਤੇ ਇੱਕ ਇੱਕ ਮੋਬਾਈਲ ਨੰਬਰ ਚੱਲਦਾ 793 903 ਇਹ ਪਰਿਵਾਰ ਦੇ ਦੋਵੇਂ ਆਪਣੇ ਹੈਗੇ ਨੇ ਵੀ ਨੰਬਰ ਨੇ ਇਹਨਾਂ ਤੇ ਸਾਨੂੰ ਸੰਪਰਕ ਕਰਨ ਜੇ ਵੀ ਕਿਸੇ ਨੂੰ ਪਤਾ ਲੱਗ ਜਾਵੇ ਕਿ ਇਹ ਪੀ ਆਥਾਂ ਦੇ ਜਾਂ ਕਿਤੇ ਬਿਠੇ ਬਿਠੇ ਹੋਏ ਜਾਂ ਕਿਹਨੇ ਬਿਠਾ ਕੇ ੱਟਕੇ ਨਾ ਰੱਖੇ ਹੋਏ ਆ ਕਿਤੇ ਲਾਗੇ ਵਾਲੇ ਨੂੰ ਵੀ ਪਤਾ ਲੱਗ ਜਾਵੇ ਤੇ ਮਾਲਕੇ ਸਾਨੂੰ ਕਰ ਦਵੇ ਸੂਚਿਤ ਕਿ ਇਹ ਪਰਿਵਾਰ ਦੇ ਇੱਥੇ ਤੁਹਾਡੇ ਜੀ ਬਿਠੇ ਹੋਏ ਆ ਅਸੀਂ ਉਸੇ ਵੇਲੇ ਆਪਣਾ ਤਰੰਤ ਕਾਰਵਾਈ ਕਰਾਂਗੇ